ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਾਣੋ ਆਨੰਦ। ਨਾਲੇ ਦੱਸਿਆ ਕਰੋ ਵੀ ਕਿੱਥੋਂ ਦੇਖ ਰਹੇ ਹੋ ਤੁਸੀਂ। ਕਮੈਂਟ ਜ਼ਰੂਰ ਕਰਿਆ ਕਰੋ, ਮਾੜਾ ਜਿਹਾ ਹੌਸਲਾ ਜਿਹਾ ਮਿਲ ਜਾਂਦਾ, ਹੋਰ ਤਾਂ ਸਾਨੂੰ ਇਹਦਾ ਕੀ ਫਾਇਦਾ ਹੈ। ਸੋ ਮੈਂ ਵੀ ਮਨੋਰੰਜਨ ਲਈ ਕੰਮ ਕਰਦੀ ਹਾਂ ਵੀ ਚਲੋ ਜਿਹੜਾ ਕੁਛ ਹੈਗਾ ਆਉਣ ਵਾਲੇ ਜਨਰੇਸ਼ਨਾਂ ਦੇਖ ਲੈਣਗੀਆਂ, ਸੁਣ ਲਿਆ ਕਰਨਗੀਆਂ, ਯਾਦ ਕਰ ਲੈਣਗੇ, ਉਹਨਾਂ ਨੂੰ ਪਤਾ ਲੱਗੂ ਵੀ ਆਹ ਚੀਜ਼ਾਂ ਵੀ ਸੀਗੀਆਂ। ਸੋ ਮਾਣੋ ਫਿਰ ਆਨੰਦ ਬਾਤ ਦਾ। ਇੱਕ ਨਾ ਤਿੰਨ ਭਰਾ ਸੀਗੇ ਜੱਟ ਜ਼ਿਮੀਂਦਾਰ, ਵਧੀਆ ਜਾਇਦਾਦ ਸੀ ਉਹਨਾਂ ਕੋਲੇ। ਉਹ ਭਾਈ ਹੁਣ ਪਹਿਲਾਂ ਤਾਂ ਇਕੱਠੇ ਸੀ, ਹੁਣ ਉਹਨਾਂ ਨੇ ਸੋਚਿਆ ਵੀ ਚਲੋ ਆਪਾਂ ਹੱਸਦੇ ਖੇਡਦੇ, ਕੱਲ੍ਹ ਨੂੰ ਆਪਣੇ ਬੱਚੇ ਹੋਣਗੇ ਵੱਡੇ, ਵੀ ਆਪਾਂ ਪਹਿਲਾਂ ਹੀ ਅੱਡ ਹੋ ਜਾਓ। ਉਹ ਭਾਈ ਤਿੰਨੇ ਭਾਈ ਅੱਡ ਹੋ ਗਏ ਤਾਂ ਸਾਰਾ ਕੁਛ ਬਰਾਬਰ ਬਰਾਬਰ ਵੰਡ ਲਿਆ। ਉਹਨਾਂ ਚੋਂ ਇੱਕ ਦੇ ਕਰਮ ਇਹੋ ਜਿਹੇ ਹਿੱਲੇ ਭਾਈ, ਉਹਨੇ ਤਾਂ ਕੋਈ ਖੇਤੀ ਹੀ ਨਾ ਹੋਇਆ ਕਰੇ, ਕੁਛ ਵੀ ਨਾ ਜੋ ਬੀਜਿਆ ਕਰੇ, ਹਾੜੀ ਸਾਉਣੀ ਹੋਇਆ ਹੀ ਨਾ ਕਰੇ, ਕੋਈ ਦਾਲਾਂ ਬੀਜੇ, ਸਬਜ਼ੀਆਂ ਲਾਵੇ, ਉਹਦੇ ਤਾਂ ਕੋਈ ਚੀਜ਼ ਨਾ ਨਿਕਲਿਆ ਕਰੇ, ਹਰਾ ਹੋਇਆ ਹੀ ਨਾ ਕਰੇ। ਉਹ ਸਾਰੇ ਹੈਰਾਨ ਵੀ ਅੱਗੇ ਵੀ ਇਹ ਜ਼ਮੀਨ 'ਚ ਫਸਲ ਹੁੰਦੀ ਤੀ, ਆਪਾਂ ਸਾਰੇ ਰਲ ਕੇ ਖੇਤੀ ਕਰਦੇ ਤੇ, ਵੀ ਹੁਣ ਕਿਉਂ ਨਹੀਂ ਹੁੰਦੀ? ਉਹ ਕਹਿਣ ਲੱਗਿਆ ਵੀ ਭਰਾਵੋ, ਮੇਰੇ ਕਰਮਾਂ ਦੀ ਉਹ ਗੱਲ ਹੈ ਕੋਈ। ਭਾਈ ਉਹ ਮੁੰਡਾ ਫਿਕਰ 'ਚ ਬਿਮਾਰ ਰਹਿਣ ਲੱਗ ਗਿਆ। ਉਹਨੂੰ ਤਾਂ ਕੁਛ ਵੀ ਖਾਇਆ ਪੀਆ ਕਰੇ, ਹਜ਼ਮ ਨਾ ਹੋਇਆ ਕਰੇ। ਹੌਲੀ ਹੌਲੀ ਦਲੀਏ ਦਾ ਚਮਚਾ ਦੇਣ ਲੱਗ ਗਏ, ਦਲੀਆ ਉਹ ਵੀ ਹਜ਼ਮ ਨਾ ਹੋਵੇ, ਪਾਣੀ ਦਾ ਚਮਚਾ ਵੀ ਨਿਕਲ ਜਿਆ ਕਰੇ ਦੁੱਗਣਾ ਹੋ ਕੇ। ਬੜਾ ਲੋਹੜਾ ਆਇਆ, ਕਹਿੰਦੇ ਵੀ ਮਸਾਂ ਕੋਈ 2-2.5 ਮਣ ਕਣਕ ਹੋਇਆ ਕਰੇ ਹਾੜੀ ਹਾੜੀ 'ਚ। ਇੱਕ ਉਹਦਾ ਮੁੰਡਾ ਤੀ, ਦੋਏ ਜੀ ਆਪ ਤੇ। ਚਲੋ ਜੀ, ਭੈਣ ਭਾਈ, ਉਹਦੇ ਭਾਈ ਹੋਰ ਆਂਢ ਗੁਆਂਢ ਜਿਹੜੇ ਤਕੜੇ ਤੇ, ਉਹਨੂੰ ਕਣਕ ਕੁਣਕ ਫਸਲਾਂ ਜਦੋਂ ਹਾੜੀ ਸਾਉਣੀ ਜਿਵੇਂ ਹੁੰਦੀ ਜਿਹੜੀ ਚੀਜ਼, ਉਹਨੂੰ ਦਿੰਦੇ ਵੀ ਇਹਦਾ ਸਾਲ ਲੰਘਾਈਏ ਵਿਚਾਰੇ ਦਾ। ਹੁਣ ਭਾਈ ਉਹ ਜਦੋਂ ਜ਼ਿਆਦੇ ਬਿਮਾਰ ਹੋ ਗਿਆ ਨਾ, ਉਹਦਾ ਭਾਈ ਭਰਜਾਈ ਨੇ, ਉਦੋਂ ਗੱਡੇ ਰੇਹੜੀਆਂ ਹੁੰਦੇ, ਉਹਨੂੰ ਗੱਡੇ 'ਚ ਪਾ ਲਿਆ, ਮੰਜਾ ਧਰ ਲਿਆ ਉਹਦਾ, ਨਾਲ ਉਹਦੇ ਘਰ ਵਾਲੀ ਨੂੰ ਲੈ ਗਏ ਵੀ ਆਪਾਂ ਇੱਕ ਪਿੰਡ ਛੱਡ ਕੇ ਗਾਹਾਂ ਕੋਈ ਸਾਧੂ ਸੀਗਾ, ਉਹ ਦੇਸੀ ਦਵਾਈਆਂ ਦਿੰਦਾ ਤੀ, ਵੀ ਆਪਾਂ ਉੱਥੇ ਲੈ ਕੇ ਚੱਲਦੇ ਹਾਂ ਜੇ ਕੋਈ ਫਾਇਦਾ ਹੋ ਜੇ। ਤਾਂ ਭਾਈ ਹੁਣ ਜਦੋਂ ਲੈ ਗਏ ਤਾਂ ਰਾਹ ਦੇ ਵਿੱਚ ਉਹਨਾਂ ਨੂੰ ਰਾਤ ਪੈਣ ਵਾਲੀ ਹੋ ਗਈ। ਇੱਕ ਪਿੰਡ ਆਇਆ, ਉੱਥੇ ਬੰਦੇ ਬੈਠੇ ਸੀ ਕਾਫੀ, ਜਿਵੇਂ ਦਰਵਾਜ਼ੇ ਬੈਠੇ ਹੁੰਦੇ ਨੇ, ਥਾਈਆਂ 'ਚ ਹੁੰਦੇ ਨੇ, ਜਿਵੇਂ ਐਂ ਚੌਂਕੜੀਆਂ 'ਤੇ ਪਿੰਡਾਂ 'ਚ ਹੁੰਦੇ ਨੇ। ਉੱਥੇ ਉਹਨਾਂ ਨੇ ਗੱਡਾ ਖੜ੍ਹਾ ਲਿਆ, ਉਹਨਾਂ ਨੂੰ ਰਾਹ ਪੁੱਛਣ ਲੱਗ ਗਏ। ਉਹਨਾਂ ਦੇ ਵਿੱਚ ਇੱਕ ਉਹਨਾਂ ਦੀ ਉਮਰ ਦਾ ਹੀ ਮੁੰਡਾ ਖੜ੍ਹਾ ਸੀ, ਘਰੋਂ ਕਾਫੀ ਤਕੜਾ ਸੀ ਉਹ, ਵਧੀਆ ਜ਼ਮੀਨ ਜਾਇਦਾਦ ਸੀ ਉਹਦੇ ਕੋਲੇ। ਉਹ ਕਹਿਣ ਲੱਗਿਆ ਵੀ ਤੁਸੀਂ ਐਂ ਕਰੋ, ਗੱਡਾ ਜੋੜੋ, ਹੁਣ ਤਾਂ ਰਾਤ ਪੈ ਰਹੀ ਆ, ਤੁਸੀਂ ਮੇਰਾ ਉਰੇ ਨਾਲ ਹੀ ਆ ਬਾਹਰਲਾ ਘਰ, ਵੀ ਇੱਥੇ ਹੀ ਆ, ਤੁਸੀਂ ਉੱਥੇ ਚੱਲੋ। ਭਾਈ ਉੱਥੇ ਲੈ ਗਿਆ ਉਹਨਾਂ ਨੂੰ। ਲਿਜਾ ਕੇ ਉਹਨਾਂ ਨੂੰ ਕਹਿੰਦਾ ਵੀ ਨਾਲੇ ਤਾਂ ਮੈਂ ਉਰੇ ਬਿਸਤਰੇ ਭੇਜਦਾ ਤੁਹਾਨੂੰ, ਮੰਜੇ ਤਾਂ ਪਏ ਨੇ, ਕੱਪੜਾ ਲੀੜਾ ਭੇਜ ਕੇ ਤੁਸੀਂ ਰਾਤ ਕੱਟੋ, ਚਾਹ ਪਾਣੀ ਰੋਟੀ ਟੁੱਕ ਤੁਹਾਡਾ ਮੈਂ ਭੇਜਦਾ। ਤਾਂ ਭਾਈ ਚਲੋ ਉਹਨੇ ਵਧੀਆ ਸੇਵਾ ਕਰੀ ਉਹਨਾਂ ਦੀ, ਖਵਾਇਆ ਪਿਆਇਆ। ਤੜਕੇ ਨੂੰ ਜਦੋਂ ਉਹ ਜਾਣ ਲੱਗੇ, ਉਹ ਮੁੰਡੇ ਨੇ ਅੱਗੇ ਬਾਂਸਲੀਆਂ ਹੁੰਦੀਆਂ ਸਿਉਂਤੀਆਂ ਵੀਆਂ, ਉਹਨਾਂ ਦੇ ਵਿੱਚ ਪੈਸੇ ਪਾ ਕੇ ਉਹਦੇ ਮੰਜੇ 'ਤੇ ਧਰਤੇ। ਤਾਂ ਉਹਨਾਂ ਨੇ ਦੇਖਿਆ, ਉਹ ਕਹਿਣ ਲੱਗੇ ਵੀ ਬਾਈ ਆਹ ਪੈਸੇ ਨੇ। ਉਹ ਕਹਿੰਦਾ ਕੋਈ ਨਾ, ਵੀ ਇਹਦੇ ਇਲਾਜ ਵਾਸਤੇ ਦੇ ਰਿਹਾ, ਦੇਖ ਮੇਰਾ ਭਾਈ ਹੈ ਇਹ, ਵੀ ਤੁਸੀਂ ਐਂ ਨਾ ਉਹ ਕਰਿਓ, ਵੀ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਮੈਂ ਤੁਹਾਨੂੰ ਹੋਰ ਵੀ ਦੇਊਂਗਾ, ਵੀ ਤੁਸੀਂ ਇਹਦਾ ਇਲਾਜ ਕਰਾ ਲਓ। ਚਲੋ ਜੀ, ਉਹ ਵਗ ਗਏ। ਗਾਹਾਂ ਗਏ ਜਦੋਂ, ਉਹ ਸਾਧ ਕਹਿਣ ਲੱਗਿਆ ਵੀ ਉਹਦੇ ਭਾਈ ਨੂੰ ਅੱਡ ਕਰਕੇ ਕਹਿੰਦਾ ਵੀ ਗੱਲ ਇਹ ਹੈ ਭਾਈ, ਵੀ ਜੇ ਮੈਂ ਅੱਜ ਦਵਾਈ ਤਿਆਰ ਕਰਾਂ, ਉਹਨੂੰ ਤਿਆਰ ਹੋਣ ਨੂੰ ਘੱਟੋ ਘੱਟ 1.5 ਮਹੀਨਾ ਲੱਗੂ, 40 ਦਿਨ ਤੋਂ ਪਹਿਲਾਂ ਉਹ ਤਿਆਰ ਨਹੀਂ ਹੁੰਦੀ। ਉਹ ਵੀ ਜਿਹੜੀ ਚੀਜ਼ ਜ਼ਰੂਰੀ ਚਾਹੀਦੀ ਹੈ ਪਹਿਲਾਂ ਉਹਨੂੰ ਅੱਜ ਭਾਲੂੰਗਾ, ਇਹ ਨਹੀਂ ਪਤਾ ਉਹ ਭਾਲੀ ਜਾਵੇ, ਮਿਲੇ ਜਾਂ ਨਾ ਮਿਲੇ। ਵੀ 40-50 ਦਿਨਾਂ 'ਚ, ਇੰਨੇ ਦਿਨਾਂ 'ਚ ਉਹ ਹਰਾ ਹੋਊ ਫਿਰ ਉਹ ਦਵਾਈ, ਵੀ ਓਨੇ ਦਿਨ ਇਹਨੇ ਕੱਟਣੇ ਨਹੀਂ, ਵੀ ਇਹਦੀ ਤਾਂ ਬਹੁਤ ਖਰਾਬ ਹਾਲਤ ਹੈ। ਕਹਿੰਦਾ ਤੁਸੀਂ, ਉਹਨੇ ਭਾਈ ਊਈਂ ਪੁੜੀਆਂ ਜਿਹੀਆਂ ਦੇਤੀਆਂ ਵੀ ਚੱਲ, ਕਹਿੰਦਾ ਵੀ ਤੂੰ ਇਹਨੂੰ ਲਈ ਜਾ, ਵੀ ਮੇਰੇ ਕੋਲੇ ਹੱਲ ਹੈ ਨਹੀਂ ਇਹਦਾ, ਵੀ ਦਿਨ ਬਹੁਤ ਲੱਗਣਗੇ ਦਵਾਈ ਤਿਆਰ ਕਰਨ ਨੂੰ, ਵੀ ਉਹਦੇ ਨੂੰ ਉਦੋਂ ਤੱਕ ਇਹਨੇ ਰਹਿਣਾ ਨਹੀਂ। ਭਾਈ ਉਹ ਵਿਚਾਰਾ ਮੁੜ ਆਇਆ, ਆ ਕੇ ਫੇਰ ਉਸੇ ਭਾਈ ਦੇ ਰਾਤ ਕੱਟ ਲਈ ਉਹ ਪਿੰਡ 'ਚ। ਤੜਕੇ ਨੂੰ ਰੋਟੀ ਪਾਣੀ ਖਵਾ ਕੇ ਉਹਨੇ ਤੋਰੇ ਜਦੋਂ, ਫੇਰ ਉਹਨੂੰ ਪੈਸੇ ਦੇਤੇ। ਦੇ ਕੇ ਚਲੋ ਗਾਹਾਂ ਗਏ, ਇੱਕ ਖੂਹ ਚੱਲ ਰਿਹਾ। ਕਹਿੰਦਾ ਵੀ ਆਪਾਂ ਉਰੇ ਪਾਣੀ ਧਾਣੀ ਪੀ ਲਓ। ਖੂਹ 'ਤੇ ਪਾਣੀ ਪੀਣ ਲੱਗੇ ਜਦੋਂ, ਤਾਂ ਉਹ ਜਿਹਦਾ ਖੂਹ ਚੱਲਦਾ ਸੀ, ਉਹਦਾ ਬਰਸੀਨ ਬਰਸੂਨ ਬੀਜਿਆ ਹੋਇਆ ਸੀ। ਉਹ ਮੰਜੇ 'ਤੇ ਜਦੋਂ ਪਿਆ, ਜਿਹੜਾ ਮੁੰਡਾ ਬਿਮਾਰ ਸੀ, ਗੱਡੇ ਦੇ ਵਿੱਚ ਪਿਆ ਮੰਜਾ, ਉਹਦੇ 'ਤੇ ਮੁੰਡਾ ਪਿਆ, ਉਹਨੂੰ ਪਏ ਨੂੰ ਕਿਤੇ ਵੱਡੀਆਂ ਵੱਡੀਆਂ ਮੂਲੀਆਂ ਦਿਸ ਗਈਆਂ ਖੜ੍ਹੀਆਂ।
ਉਹ ਵੱਟਾਂ ਤੇ। ਆਪਦੇ ਭਾਈ ਨੂੰ ਕਹਿਣ ਲੱਗਿਆ ਵੀ ਉਹ ਮੂਲੀ ਲੈ ਕੇ ਆ ਪੱਟ ਕੇ। ਉਹ ਸੋਚਣ ਵੀ ਲੈ, ਪਾਣੀ ਇਹਦੇ ਹਜ਼ਮ ਨਹੀਂ ਆਉਂਦਾ, ਮੂਲੀ ਖਾਊਗਾ ਇਹ। ਭਾਈ ਉਹ ਲਿਆਇਆ, ਧੋਤੀ, ਧੋ ਕੇ ਉਹਨੂੰ ਦੇਤੀ। ਉਹ ਤਾਂ ਕੁਚਰ ਕੁਚਰ ਜਿਹੀ ਕਰਕੇ ਥੋੜ੍ਹੇ ਜਿਹੇ ਟਾਈਮ 'ਚ ਉਹਨੂੰ ਖਾ ਗਿਆ। ਤੇ ਭਾਈ ਨੂੰ ਕਹਿਣ ਲੱਗਿਆ ਵੀ ਐਂ ਕਰ, ਦੋ ਮੂਲੀਆਂ ਹੋਰ ਪੱਟ ਲਿਆ। ਭਾਈ ਉਹ ਦੋ ਹੋਰ ਪੱਟ ਲਿਆਇਆ ਧੋ ਸਮਾਰ ਕੇ। ਚੱਲ ਉੱਥੋਂ ਗੱਡਾ ਲੈ ਕੇ ਵਗ ਗਏ। ਜਾਂਦੇ ਹੋਏ ਨੇ ਉਹਨੇ ਫਿਰ ਇੱਕ ਹੋਰ ਮੂਲੀ ਲੈ ਲਈ, ਫਿਰ ਤੀਜੀ ਵੀ ਲੈ ਲਈ। ਉਹ ਕਹਿਣ ਲੱਗਿਆ ਆਪਦੇ ਭਾਈ ਨੂੰ, ਕਹਿੰਦਾ ਬਾਈ, ਕਹਿੰਦਾ ਵੀ ਮੈਂ ਤਾਂ ਬਹੁਤ ਠੀਕ ਆ, ਮੈਨੂੰ ਅੰਦਰੋਂ ਮੈਨੂੰ ਦੱਸ ਰਿਹਾ ਚਿੱਤ ਵੀ ਮੈਂ ਠੀਕ ਆ ਬਹੁਤ, ਤਾਂ ਹੀ ਕਹਿੰਦਾ ਮੇਰੇ ਤਾਂ ਹਜ਼ਮ ਹੋ ਗਈਆਂ। ਉਹ ਕਹਿੰਦਾ ਵੀ ਹਾਂ, ਗੱਲ ਤਾਂ ਹੈਗੀ ਆ ਵੀ ਤੇਰੇ ਹਜ਼ਮ ਨੂੰ ਤਾਂ ਪਾਣੀ ਦਾ ਚਮਚਾ ਨਹੀਂ ਹੁੰਦਾ ਸੀ, ਤੂੰ ਤਾਂ ਐਡੀਆਂ ਐਡੀਆਂ ਤਿੰਨ ਮੂਲੀਆਂ ਖਾ ਗਿਆ। ਤਾਂ ਘਰੇ ਵਗ ਗਏ। ਆਪਦੇ ਭਾਈ ਨੂੰ ਕਹਿਣ ਲੱਗਿਆ ਵੀ ਇੱਕ ਕੰਮ ਕਰ ਮੇਰਾ ਵੀਰ, ਉੱਥੋਂ ਹੀ ਜਿੱਥੋਂ ਮੂਲੀਆਂ ਉਹ ਪੱਟੀਆਂ ਤੀਆਂ, ਉੱਥੋਂ ਹੀ ਮੈਨੂੰ ਮੂਲੀਆਂ ਲਿਆ ਕੇ ਦੇ। ਉਹਨੂੰ ਐਂ ਹੋ ਗਿਆ ਵੀ ਉਹੀ ਹਜ਼ਮ ਆਉਣਗੀਆਂ, ਵੀ ਕੋਈ ਜਗ੍ਹਾ ਦਾ ਫਰਕ ਹੁੰਦਾ ਹੈ। ਤਾਂ ਭਾਈ ਜਦੋਂ ਉਹ ਗਿਆ ਉੱਥੇ, ਉਹ ਕਿਸਾਨ ਨੂੰ ਪੁੱਛਿਆ ਉਹਨੇ ਵੀ ਬਾਈ ਮੈਂ ਮੂਲੀਆਂ, ਉਹ ਕਹਿੰਦਾ ਲੈ ਜਾ, ਕਹਿੰਦਾ ਇਹ ਕਿਹੜਾ ਪੁੱਛਣ ਵਾਲੀ ਐਡੀ ਕਿੱਡੀ ਕੁ ਚੀਜ਼ ਆ, ਵੀ ਤੂੰ ਜਿੰਨੀਆਂ ਮਰਜ਼ੀ ਲੈ ਜਾ। ਭਾਈ ਲਿਆਇਆ ਉੱਥੋਂ 10-12 ਲਿਆ ਕੇ ਭਾਈ ਉਹਨੇ ਤਾਂ ਤਿੰਨ ਦਿਨ ਖਾਈ ਗਿਆ ਉਹ ਤਾਂ ਮੂਲੀਆਂ, ਉਹ ਤਾਂ ਜਮਾਂ ਹੀ ਠੀਕ ਹੋ ਗਿਆ, ਤੁਰਨ ਫਿਰਨ ਲੱਗ ਗਿਆ। ਹੁਣ ਉਹਨੇ ਕੀ ਕੀਤਾ, ਉਹਦੇ ਭਾਈ ਨੇ ਘੋੜੀ ਦੇ ਮਗਰ ਬਿਠਾ ਲਿਆ, ਉਹ ਮੂਹਰੇ ਆਪ ਬੈਠ ਗਿਆ, ਉਹ ਸਾਧ ਕੋਲੇ ਲੈ ਗਿਆ ਉਹਨੂੰ। ਜਾ ਕੇ ਉਹਨੂੰ ਕਹਿਣ ਲੱਗਿਆ ਵੀ ਤੁਸੀਂ ਤਾਂ ਕਹਿੰਦੇ ਤੇ ਇਹ 40 ਦਿਨ ਕੱਟਣੇ ਨਹੀਂ, ਵੀ ਆਹ ਬੈਠਾ ਹੈ ਤਾਂ, ਹਾਲੇ ਤਾਂ 40 ਦਿਨ ਵੀ ਨਹੀਂ ਹੋਏ, ਵੀ ਆਹ ਇਹ ਤਾਂ। ਉਹ ਕਹਿੰਦਾ ਕਾਹਦੇ ਨਾਲ ਠੀਕ ਹੋਇਆ? ਉਹ ਕਹਿਣ ਲੱਗਿਆ ਵੀ ਮੂਲੀਆਂ ਖਾਧੀਆਂ ਨੇ ਇਹਨੇ, ਫਲਾਨੇ ਥਾਂ ਤੋਂ ਅਸੀਂ ਰਾਹ ਚੋਂ ਜਾਂਦਿਆਂ ਨੇ ਪੱਟ ਕੇ ਦੇਤੀਆਂ। ਉਹ ਕਹਿਣ ਲੱਗਿਆ ਸਾਧ ਵੀ ਜ਼ਰੂਰ ਉਹ ਮੂਲੀਆਂ ਜਿੱਥੇ ਹੈਗੀਆਂ ਤੀਆਂ, ਉੱਥੇ ਕਾਲੇ ਰੰਗ ਦਾ ਸੱਪ ਮਾਰ ਕੇ ਦੱਬਿਆ ਹੋਊਗਾ, ਉਸ ਜਗ੍ਹਾ ਤੇ ਮੂਲੀ ਲੱਗੀ ਹੋਊ, ਵੀ ਮੈਂ ਇਹੀ ਦਵਾਈ ਬਣਾਉਣੀ ਤੀ। ਪਹਿਲਾਂ ਮੈਂ ਕਾਲਾ ਤੁਹਾਨੂੰ ਮੈਂ ਤਾਂ ਹੀ ਕਿਹਾ ਤੀ, ਕਹਿੰਦਾ ਵੀ ਜਿਹੜੀ ਚੀਜ਼ ਚਾਹੀਦੀ ਆ ਉਹ ਵੀ ਅੱਜ ਮਿਲੇ ਨਾ ਮਿਲੇ, ਕਹਿੰਦਾ ਮੈਂ ਫੜਨਾ ਤੀ ਕਾਲਾ ਸੱਪ, ਫੇਰ ਉਹਨੂੰ ਮਾਰ ਕੇ, ਉਹਨੂੰ ਦੱਬ ਕੇ ਉਸ ਜਗ੍ਹਾ ਤੇ ਮੈਂ ਮੂਲੀਆਂ ਲਾਉਣੀਆਂ ਤੀਆਂ, ਕਹਿੰਦਾ ਉਹ ਇੱਕ ਦਵਾਈ ਬਣ ਜਾਂਦੀ ਹੈ। ਫੇਰ ਉਹ ਕਹਿੰਦਾ ਇਹਨੂੰ ਦੇਣੀ ਤੀ, ਕਹਿੰਦਾ ਇਹਦੀ ਹਾਲਤ ਸੀ ਖਰਾਬ, ਕਹਿੰਦਾ ਮੈਂ ਤਾਂ ਕਿਹਾ ਤੀ ਵੀ ਘੱਟੋ ਘੱਟ 40 ਦਿਨ ਤਾਂ ਉਹ ਹੋਣੀਆਂ ਨਹੀਂ, ਪਹਿਲਾਂ ਮੈਨੂੰ ਸੱਪ ਪਤਾ ਨਹੀਂ ਕਾਏ ਦਿਨ ਨਾ ਥਿਆਵੇ।
ਚਲੋ ਜੀ, ਆ ਗਏ, ਕਹਿੰਦੇ ਵੀ ਚਲੋ ਚੰਗਾ ਕੀਤਾ, ਠੀਕ ਹੈ। ਉਹਨੂੰ ਕਹਿਣ ਲੱਗਿਆ ਵੀ ਕਿੱਥੋਂ ਤੁਸੀਂ ਪੱਟੀਆਂ ਤੇ ਜ਼ਰੂਰ ਉੱਥੇ ਵੀ ਇਹੀ ਚੀਜ਼ ਹੋਊ। ਕਹਿੰਦਾ ਮੈਂ ਚੱਲਦਾ ਤੁਹਾਡੇ ਨਾਲ। ਕਿਉਂ ਉਹਨੂੰ ਵੀ ਐਂ ਹੋ ਗਿਆ ਸਾਧੂ ਨੂੰ ਵੀ ਮੈਨੂੰ ਉਲਾਂਭਾ ਮਿਲ ਰਿਹਾ ਗੱਲ ਦਾ। ਕਹਿੰਦਾ ਮੈਂ ਤੁਹਾਡੇ ਨਾਲ ਚੱਲਦਾ ਉਸ ਜਗ੍ਹਾ ਤੇ। ਕਹਿੰਦਾ ਜ਼ਰੂਰ ਉੱਥੇ ਸੱਪ ਦੇ ਮਣਕੇ ਪਏ ਹੋਣਗੇ, ਤੁਹਾਨੂੰ ਦਿਖਾਉਣਾ ਚੱਲ ਕੇ। ਤਾਂ ਭਾਈ ਲਿਆਇਆ, ਦੋੜਾ ਵਿਛਾਇਆ, ਉਹਦੇ ਤੇ ਸਿੱਟੀ ਗਏ ਮਿੱਟੀ ਪੱਟ ਪੱਟ। ਜਦੋਂ ਸਿੱਟੀ ਤਾਂ ਹੇਠੋਂ ਉਹ ਮਣਕੇ ਨਿਕਲੇ, ਵਿੱਚ ਮਣਕਿਆਂ ਦੇ ਗਲੀਆਂ, ਕਈ ਮਣਕੇ ਖਾਸੇ ਨਿਕਲੇ। ਉਹ ਕਹਿੰਦਾ ਆਹ ਦੇਖ। ਐਨੇ ਉਹ ਜ਼ਿਮੀਂਦਾਰ ਆ ਗਿਆ ਖੇਤ ਵਾਲਾ। ਉਹ ਕਹਿੰਦਾ ਹਾਂ ਭਾਈ, ਕਹਿੰਦਾ ਇੱਥੇ ਇੱਕ ਦਿਨ ਅਸੀਂ ਸੱਪ ਫਿਰਦਾ ਤੀ, ਕਹਿੰਦਾ ਭਾਰਾ ਜਿਹਾ ਖਾਸਾ ਕਾਲਾ, ਅਸੀਂ ਮਾਰ ਕੇ ਇੱਥੇ ਦੱਬਤਾ। ਕਹਿੰਦਾ ਅਸੀਂ ਐਂ ਮੂਲੀਆਂ ਮਾਲੀਆਂ ਲਾਤੀਆਂ ਇੱਥੇ, ਚੱਲ ਸਾਰੇ ਕਿਤੇ ਲਾਈਆਂ ਤੀਆਂ ਵੀ ਇਹ ਜਗ੍ਹਾ ਤੇ ਵੀ ਲੱਗ ਗਈਆਂ, ਉੱਥੋਂ ਹੀ ਕਹਿੰਦਾ ਤੁਸੀਂ ਪੱਟ ਕੇ ਲੈ ਗਏ। ਉਹ ਕਹਿਣ ਲੱਗਿਆ ਵੀ ਤਾਂ ਠੀਕ ਹੋਇਆ ਇਹ। ਹੁਣ ਭਾਈ ਉਹ ਆ ਗਏ ਘਰੇ, ਆਏ ਹੋਏ ਤਾਂ ਉਹ ਖੇਤੀ ਫੇਰ ਲੱਗ ਗਿਆ ਕਰਨ, ਉਹੀ ਕਿਸਮਤ ਮਾੜੀ, ਉਹਦੇ ਫੇਰ ਨਾ ਕੁਛ ਹੋਇਆ ਕਰੇ। ਅੱਕ ਕੇ ਉਹ ਜ਼ਿਮੀਂਦਾਰ ਕੋਲ ਵਗ ਗਿਆ ਦੂਜੇ ਪਿੰਡ, ਜਿਨ੍ਹਾਂ ਨੇ ਰਾਤ ਕਟਾਈ ਤੀ, ਜਿਹੜੇ ਨੇ ਪੈਸੇ ਦਿੱਤੇ ਤੇ। ਉਹਨੂੰ ਜਾ ਕੇ ਕਹਿੰਦਾ, ਬਾਈ ਵੀ ਮੇਰੀ ਤਾਂ ਕਿਸਮਤ ਹੀ ਹੌਲੀ ਹੈ, ਮੈਂ ਠੀਕ ਤਾਂ ਹੋ ਗਿਆ, ਮੇਰੇ ਤਾਂ ਫਸਲ ਹੀ ਨਹੀਂ ਹੁੰਦੀ। ਕਹਿੰਦਾ ਵੀ ਤੂੰ ਸੀਰੀ ਰਲਾ ਲੈ ਮੈਨੂੰ। ਉਹ ਕਹਿਣ ਲੱਗਿਆ ਵੀ ਠੀਕ ਹੈ, ਸੀਰੀ ਤਾਂ ਮੈਂ ਤੈਨੂੰ ਰਲਾ ਲੈਨਾ, ਪਰ ਨਾ ਮੈਂ ਤੈਨੂੰ ਸੀਰੀ ਸਮਝਾਂ, ਤੈਨੂੰ ਮੈਂ ਆਪਦਾ ਭਾਈ ਸਮਝੂੰ। ਤੂੰ ਵੀ ਜੱਟ ਜ਼ਿਮੀਂਦਾਰ ਹੈ, ਮੈਂ ਵੀ ਜੱਟ ਜ਼ਿਮੀਂਦਾਰ ਹਾਂ। ਵੀ ਜੇ ਤਾਂ ਐਂ ਬਣ ਕੇ ਰਹੇਗਾ, ਘਰਦਿਆਂ ਵਾਂਗੂ ਮੇਰਾ ਭਾਈ ਬਣ ਕੇ ਰਹੇਗਾ, ਸੀਰੀ ਨਾ ਕਹੀਂ ਆਪਦੇ ਆਪ ਨੂੰ। ਵੀ ਮੈਂ ਰੋਟੀ ਮੰਜੇ ਤੇ ਬਹਿ ਕੇ ਥਾਲੀ 'ਚ ਪਵਾ ਕੇ ਖਾਨਾ, ਤੈਨੂੰ ਵੀ ਐਂ ਦੇਵਾਂਗੇ, ਸੀਰੀਆਂ ਵਾਲਾ ਕੰਮ ਨਹੀਂ ਅਸੀਂ ਕਰਨਾ, ਵੀ ਤਾਂ ਤਾਂ ਤੂੰ ਰਹਿ। ਉਹ ਕਹਿੰਦਾ ਵੀ ਚੱਲ ਠੀਕ ਹੈ। ਤਾਂ ਭਾਈ ਹੁਣ ਉੱਥੇ ਰਲ ਗਿਆ ਉਹਨਾਂ ਦੇ, ਕੰਮ ਧੰਦਾ ਕਰਦਾ ਸਾਰਾ, ਬਹੁਤ ਸੋਹਣੀ ਫਸਲ ਹੁੰਦੀ ਹੈ, ਜ਼ਮੀਨ ਉਹਦੇ ਕੋਲ ਕਾਫੀ ਸੀ। ਹੁਣ ਉਹਨੂੰ ਕਹਿਣ ਲੱਗਿਆ ਵੀ ਬਾਈ ਤੂੰ ਮੈਨੂੰ ਇੱਕ ਕਿੱਲਾ ਦੇ ਭਲਾ, ਮੈਂ ਆਪਦੇ ਕਰਮਾਂ ਦਾ ਬੀਜ ਕੇ ਦੇਖਾਂ। ਉਹਨੇ ਭਾਈ ਇੱਕ ਵੱਖਰਾ ਹੀ ਦੇਤਾ ਉਹਨੂੰ ਵੀ ਆਹ ਕਿੱਲੇ ਦੀ ਫਸਲ ਤੇਰੀ ਹੋਈ ਆ। ਤਾਂ ਭਾਈ ਉਹ ਬੀਜਿਆ, ਫੇਰ ਨਾ ਕੁਛ ਹੋਇਆ। ਤੇ ਹੁਣ ਉਹਨੇ ਸੋਚਿਆ ਵੀ ਮੇਰੇ ਘਰੇ ਵੀ ਜਵਾਕ ਵੀ ਮੇਰਾ ਭੁੱਖੇ ਹੋਣਗੇ, ਟੱਬਰ ਵੀ। ਉਹ ਕਿਸਾਨ ਉਹਨੂੰ ਜਿਨ੍ਹਾਂ ਦੇ ਉਹ ਰਲਿਆ ਤੀ ਆ ਕੇ, ਉਹਨੂੰ ਉਹ ਕਹਿਣ ਲੱਗਿਆ ਵੀ ਚੱਲ ਆਪਾਂ ਤੇਰੇ ਪਿੰਡ ਛੱਡ ਕੇ ਆਈਏ ਸਮਾਨ। ਉਹਨਾਂ ਨੇ ਭਾਈ ਗੱਡੇ 'ਚ ਧਰਿਆ ਕਣਕ, ਮੱਕੀ, ਦਾਲਾਂ, ਗੁੜ, ਸ਼ੱਕਰਾਂ, ਘਰ ਦਾ ਹੁੰਦਾ ਸਾਰਾ ਸਮਾਨ। ਭਾਈ ਗੱਡਾ ਭਰ ਕੇ ਉਹਦੇ ਘਰੇ ਲਾਹ ਆਏ, ਫੇਰ ਮੁੜ ਆਏ। ਆ ਕੇ ਫੇਰ ਉਹਨੇ ਉਹ ਕਿੱਲਾ ਛੱਡ ਕੇ ਲਵੇ ਵਾਲਾ ਹੋਰ ਕਿੱਲਾ ਵਾਹੁਣ ਲੱਗਿਆ ਆਪਦੇ ਨਾਂ ਤੇ। ਭਾਈ ਫੇਰ ਉਹਨੇ ਉੱਥੇ ਪਹਿਲਾਂ ਦਾਲਾਂ, ਮਾਹਾਂ ਦੀ ਦਾਲ ਬੀਜੀ। ਜਦੋਂ ਮਾਂਹ ਬੀਜੇ, ਉਹ ਇੰਨੇ ਸੋਹਣੇ ਨਿਕਲੇ, ਤੇ ਉਹ ਬੜਾ ਹੈਰਾਨ, ਚਲੋ ਬਹੁਤ ਵਧੀਆ ਨਿਕਲਿਆ ਏ। ਫੇਰ ਉਹਨੇ ਕਣਕ ਬੀਜੀ, ਕਿੱਲੇ 'ਚੋਂ ਕਣਕ ਵੀ ਬਹੁਤ ਝਾੜ ਨਿਕਲਿਆ। ਫੇਰ ਉਹ ਕਹਿਣ ਲੱਗਿਆ ਉਹਨੂੰ ਮੁੰਡੇ ਨੂੰ ਜਿਹਦੇ ਰਲਿਆ ਤੀ, ਕਹਿੰਦਾ, ਬਾਈ ਮੈਨੂੰ ਐਂ ਲੱਗਦਾ ਹੁਣ ਮੇਰੀ ਕਿਸਮਤ ਜਾਗ ਪਈ, ਵੀ ਹੁਣ ਤੂੰ ਮੈਨੂੰ ਛੁੱਟੀ ਦੇ ਦੇ, ਫਿਰ ਮੈਂ ਆਪਦੇ ਘਰੇ ਜਾਵਾਂ, ਵੀ ਜ਼ਮੀਨ ਮੇਰੀ ਐਵੇਂ ਪਈ ਆ ਉੱਥੇ ਬੰਜਰ ਹੁੰਦੀ ਹੈ, ਵੀ ਮੇਰੇ ਨਾਲ ਤਾਂ ਵਾਧੂ ਹੈ ਜ਼ਮੀਨ ਮੇਰੇ ਕੋਲ ਵੀ। ਫੇਰ ਭਾਈ ਉਹਨੇ ਮੁੰਡਾ ਉਹ ਕਹਿੰਦਾ ਵੀ ਤੂੰ ਚੱਲ, ਤੇਰੇ ਨਾਲ ਮੈਂ ਚੱਲੂੰ, ਨਾਲੇ ਤਾਂ ਇੱਕ ਗੱਡਾ ਲੈ ਕੇ ਜਾ, ਦਿੱਤਾ ਉਹਨੇ ਖਰੀਦ ਕੇ, ਨਾਲੇ ਦੋ ਬਲਦ ਦਿੱਤੇ, ਬਲਦਾਂ ਦੀ ਜੋੜੀ, ਭਰ ਕੇ ਗੱਡਾ ਫੇਰ ਸਮਾਨ ਦਾ ਤੋਰਿਆ ਖਾਣ ਪੀਣ ਦਾ। ਉਹਨੂੰ ਕਹਿੰਦਾ ਵੀ ਆਹ ਚੱਕ, ਤੈਂ ਮੇਰੇ ਬਹੁਤ ਕਮਾਈ ਕਰੀ ਹੈ। ਹੁਣ ਭਾਈ ਉਹ ਕਰਮ ਜਿਵੇਂ ਕਹਿੰਦੇ ਨੇ ਸੁੱਤੇ ਨੇ ਜਾਗਦੇ ਨੇ, ਹੁਣ ਉਹਦੇ ਕਰਮ ਇਹੋ ਜਿਹੇ ਜਾਗੇ, ਉਹ ਉਹੀ ਜ਼ਮੀਨ 'ਚ ਉਹੀ ਬੰਦੇ ਨੇ ਫਸਲ ਬੀਜਿਆ ਕਰੇ, ਹਾੜੀ ਸਾਉਣੀ ਦੁੱਗਣੀ ਹੋਇਆ ਕਰੇ। ਤਾਂ ਹੁਣ ਭਾਈ ਹੱਸਦੇ ਨੇ ਵੱਸਦੇ ਨੇ ਵਿਚਾਰੇ। ਰੱਬ ਮਾੜਾ ਮਾੜਾ ਟਾਈਮ ਨਾ ਕਦੇ ਕਿਸੇ 'ਤੇ ਲਿਆਵੇ, ਕਿਸਮਤ ਨਾ ਕਦੇ ਮਾੜੀ ਕਿਸੇ ਦੀ ਵੀ ਕਰੇ। ਧੰਨਵਾਦ ਜੀ।